ਸਮਾਪਤੀ ਹੋ ਗਈ।
ਕੋਈ ਨਹੀਂ, ਕੋਈ।
ਮੇਰੇ ਬਾਹਰ ਤੱਕ ਆਈ।
ਲੱਗੇ।
ਸਰਕਾਰ ਦੇ ਕੀ ਕਰਨਾ ਨਾ ਉੱਥੇ ਨਾ ਉੱਥੇ, ਇਹ ਗੱਲ ਮੇਰੀ ਸਰਕਾਰ, ਜਿਹੜਾ ਆਪਣੇ ਦਿਲ ਤੋਂ ਸੁਲਝਾਉਂਦਾ ਉਹਦੇ ਜੁੱਤੇ ਕੇ ਮਾਰਦੀ ਹੈ। ਕਰਕੇ ਸਭ ਹਾਜ਼ਰੀ ਕਰਦੀ ਹੈ। ਸਾਡੇ ਭਾਈ ਵਾਲੇ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਰਕਾਰ ਮੇਰੇ ਤੋਂ ਪੈਰ ਰੱਖਣ ਦਾ ਤਾਂ ਸੰਤ ਵਾਲੀ ਰੱਖੀ ਹੈ। ਤੇਰਾ ਪਾਉਣਾ ਇਤਬਾਰ ਪੈੜੀ ਵਾਲਿਆ।
ਨਾ ਆਪਣਾ ਜੀ?
ਮੇਰਾ ਨਾਮ ਹਰਦੀਪ ਸਿੰਘ ਹੈ।
ਇਸ ਜਗ੍ਹਾ ਦਾ ਕੀ ਨਾਮ ਹੈ ਜਿੱਥੇ ਇਹ ਮੇਲਾ ਲੱਗ ਰਿਹਾ?
ਇਹ ਜਗ੍ਹਾ ਅਹ, ਬਾਬੇ ਧੋੜੇ ਵਾਲੇ ਦੀ ਜਗ੍ਹਾ ਜੀ, ਬਾਬਾ ਸੈਦਰ ਸ਼ਾਹ ਵਲੀ ਦੀ।
ਹਾਂਜੀ।
ਪਿੰਡ ਭੁਲਾਣਾ।
ਇਹ ਕਿੰਨਵਾਂ ਮੇਲਾ ਇੱਥੇ ਚੱਲ ਰਿਹਾ?
ਇਹ ਤੇਤੀਵਾਂ ਸਾਲਾਨਾ ਜੋੜ ਮੇਲਾ ਚੱਲ ਰਿਹਾ ਜੀ।
ਅੱਜ ਦੇ ਮੇਲੇ ਵਿੱਚ ਕਿਹੜੇ ਕਿਹੜੇ ਕਲਾਕਾਰ ਆਏ ਆ?
ਕਲਾਕਾਰ ਤਾਂ ਬਹੁਤ ਹਾਜ਼ਰੀ ਲਵਾਉਣ ਆਏ ਹੋਏ ਆ।
ਹਾਂਜੀ।
ਹੁਣ ਜੱਸਾ ਫਤਿਹਪੁਰੀਆ ਲੱਗਿਆ ਹੋਇਆ। ਅੱਛਾ। ਹੋਰ ਵੀ ਦੂਰੋਂ ਨੇੜਿਓਂ ਜਿਹੜੀ ਹੈ ਕਲਾਕਾਰ ਚੱਲ ਕੇ ਆਏ ਹੋਏ ਆ।
ਮੇਲੇ ਵਿੱਚ ਸੰਗਤਾਂ ਵਾਸਤੇ ਕੀ ਉਪਰਾਲੇ ਕੀਤੇ ਗਏ?
ਸੰਗਤਾਂ ਲਈ ਲੰਗਰ ਭੰਡਾਰੇ ਤੇ ਪਾਣੀ ਦਾ ਪ੍ਰਬੰਧ ਆ ਜੀ, ਬੈਠਣ ਦਾ ਪ੍ਰਬੰਧ ਆ, ਕੂਲਰ ਲਾਏ ਹੋਏ ਆ।
ਅੱਛਾ ਜੀ। ਇਸ ਮੇਲੇ ਵਿੱਚ ਐਨ ਆਰ I ਭਰਾਵਾਂ ਦਾ ਵੀ ਕਾਫੀ ਯੋਗਦਾਨ ਹੋਣਾ।
ਐਨ ਆਰ I ਭਰਾਵਾਂ ਦਾ ਵੀ ਸਹਿਯੋਗ ਆ ਜੀ, ਪਿੰਡ ਵਾਲਿਆਂ ਦਾ ਵੀ ਸਹਿਯੋਗ ਹੈ, ਸੰਗਤ ਦਾ ਵੀ ਸਹਿਯੋਗ ਹੈ।
ਜਿਹੜੀਆਂ ਪਿੰਡੋਂ ਦੂਰੋਂ ਦੂਰੋਂ ਸੰਗਤਾਂ ਇੱਥੇ ਦਰਸ਼ਨ ਕਰਨ ਆਉਂਦੀਆਂ ਹੋਣੀਆਂ, ਤੇ ਤੁਸੀਂ ਉਹਨਾਂ ਨੂੰ ਆਪਣਾ ਕੀ ਸੰਦੇਸ਼, ਮੈਸੇਜ ਦੇਣਾ ਚਾਹੁੰਦੇ?
ਹਾਂਜੀ। ਹਾਂਜੀ।
ਉਹਨਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਇਹੀ ਆ ਜੀ, ਪਹਿਲਾਂ ਤਾਂ ਜਿੱਦਾਂ ਤੁਹਾਡੇ ਜਰੀਏ ਸੰਗਤ ਨੂੰ ਵੀ ਤੇ ਤੁਹਾਨੂੰ ਵੀ ਮੇਲੇ ਦੀਆਂ ਲੱਖ ਲੱਖ ਵਧਾਈਆਂ।
ਹਾਂਜੀ।
ਮੈਸੇਜ ਇਹ ਆ ਵੀ ਰਲ ਮਿਲ ਕੇ ਰਹੋ, ਜਿੱਦਾਂ ਬਾਬਿਆਂ ਨੇ ਮੇਲੇ ਸ਼ੁਰੂ ਕੀਤੇ ਆ, ਆਪਾਂ ਰਲ ਮਿਲ ਕੇ ਮਨਾਈਏ ਤੇ ਨਸ਼ਿਆਂ ਤੋਂ ਬੱਚੇ ਦੂਰ ਰਹਿਣ, ਪੜ੍ਹਨ ਲਿਖਣ ਤੇ ਕਾਮਯਾਬ ਹੋਣ।
ਇਸ ਮੇਲੇ ਵਿੱਚ ਕੋਈ ਛਿੰਝ ਮੁਕਾਬਲਾ ਵੀ ਹੁੰਦਾ?
ਛਿੰਝ ਮੁਕਾਬਲਾ ਹੁੰਦਾ, ਬੱਚਿਆਂ ਦਾ ਕਰਦੇ ਆ ਛੋਟਾ ਜਿਹਾ।
ਅੱਛਾ ਅੱਛਾ ਜੀ, ਠੀਕ ਹੈ।
ਤੇ ਜਦੋਂ ਕਰੋਨਾ ਆ ਗਿਆ ਸੀ, ਉਸ ਤੋਂ ਬਾਅਦ ਬੰਦ ਕਰ ਦਿੱਤਾ ਸੀ, ਪਹਿਲਾਂ ਵੱਡੇ ਘੋਲ ਹੁੰਦੇ ਸੀ।
ਜਿਹੜਾ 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 ਇਹ ਮੇਲਾ ਕਿੰਨੇ ਦਿਨ ਚੱਲਦਾ?
ਇਹ ਮੇਲਾ ਚ- ਲਗਾਤਾਰ ਪੰਜ ਦਿਨ ਚੱਲਦਾ।
ਅੱਛਾ, ਪੰਜ ਦਿਨ।
ਤਿੰਨ ਦਿਨ ਦਾ ਮਤਲਬ ਵੱਡਾ ਮੇਲਾ, ਮਤਲਬ ਐਤਵਾਰ ਤੋਂ ਸ਼ੁਰੂ ਤੋਂ ਵੀਰਵਾਰ ਤੱਕ, ਸ਼ੁੱਕਰਵਾਰ ਤੱਕ ਮੇਲਾ ਜੀ, ਹਫ਼ਤਾ ਹੀ ਚੱਲਦਾ ਜੀ ਪੂਰਾ ਲਗਭਗ।
ਹਾਂਜੀ। ਇਹ ਜਿਹੜੀ ਇਹ ਜਿਹੜੀ ਜਗ੍ਹਾ ਵਾ, ਇਹਦੀ ਮਾਨਤਾ ਕੀ ਆ?
ਇਹਨਾਂ ਦੀ ਮਾਨਤਾ ਵੀ ਉੱਚੇ ਧੋੜੇ ਵਾਲੇ ਪੀਰ ਮੰਨਦੇ ਇਹਨਾਂ ਨੂੰ ਆਪਾਂ, ਬਾਬਾ ਸੈਦਰ ਸ਼ਾਹ ਅਲੀ।
ਹਾਂਜੀ। ਅੱਛਾ ਜੀ।
ਇਹਨਾਂ ਨੇ ਕੋਈ ਜਗ੍ਹਾ ਤੇ ਜਿੱਦਾਂ ਪਹਿਲਾਂ ਕਹਿੰਦੇ ਕਾਲ ਪੈ ਗਿਆ ਸੀਗਾ ਤੇ ਬਾਬੇ ਨੇ ਕਹਿਤਾ ਲੋਕਾਂ ਨੂੰ ਵੀ ਤੁਸੀਂ ਮਿੱਟੀ ਲਿਆਓ।
ਹਾਂਜੀ।
ਮਿੱਟੀ ਲਿਆਉਂਦੇ ਸੀ, ਇੱਕ ਬਾਬਾ ਇੱਕ ਪੌਲੀ ਜਾਂ ਜਿੱਦਾਂ ਜਿਹੜਾ ਸਿੱਕਾ ਚੱਲਦਾ ਸੀ ਦਿੰਦਾ ਸੀਗਾ, ਲੋਕਾਂ ਨੂੰ ਰੁਜ਼ਗਾਰ ਦਿੱਤਾ, ਲੋਕਾਂ ਨੂੰ ਕੰਮ ਦਿੱਤਾ ਬਾਬੇ ਨੇ, ਲੋਕਾਂ ਨੂੰ ਆਸ਼ੀਰਵਾਦ।
ਹਾਂਜੀ।